ਜੁੰਡਿਆਂ ਤੋਂ।
ਨਹੀਂ ਡਰਦੇ ਤੇਰੇ ਗੁੰਡਿਆਂ ਤੋਂ।
ਚੱਕ ਦੇਵਾਂਗੇ ਜੁੰਡਿਆਂ ਤੋਂ। ਇਹੋ ਜਿਹੇ ਨਾਅਰੇ ਲਾ ਕੇ ਸਾਡੀਆਂ ਮਾਵਾਂ ਭੈਣਾਂ ਹੌਸਲਾ ਪੂਰਾ ਬੁਲੰਦ ਕਰ ਰਹੀਆਂ ਨੇ। ਸਾਨੂੰ ਤਾਂ ਐਂ ਕਹਿੰਦੇ ਨੇ, ਤੁਸੀਂ ਬਹਿ ਜਾਓ ਜਾ ਕੇ ਟਰਾਲੀਆਂ ਦੇ ਵਿੱਚ, ਅਸੀਂ ਆਪ ਹੀ ਸਾਂਭਾਂਗੇ ਲੰਗਰ ਪਾਣੀ ਦਾ ਪ੍ਰੋਗਰਾਮ। ਇਹੋ ਜਿਹਾ ਸਾਡੀਆਂ ਮਾਵਾਂ ਭੈਣਾਂ ਦਾ ਜਜ਼ਬਾ ਹੈਗਾ। ਤੇ ਇਸ ਕਰਕੇ ਜਿਹੜੇ ਮਗਰ ਸਾਡੇ ਪਰਿਵਾਰ ਇਹਨਾਂ ਦੇ ਬੈਠੇ ਨੇ, ਸਾਡੇ ਪਰਿਵਾਰ, ਕੋਈ ਸੋਚ ਫਿਕਰ ਕਰਨ ਦੀ ਲੋੜ ਨਹੀਂ। ਜੇ ਨਾ ਵੀ ਮੁੜਿਆ ਗਿਆ ਤਾਂ ਵੀ ਸਾਡਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਡਾ ਕੋਈ ਰੋਸਾ ਗੁੱਸਾ ਕਿਸੇ ਇਸ ਕਰਕੇ ਤੁਹਾਡਾ ਸਾਰਿਆਂ ਦਾ
ਨਹੀਂ ਮੈਡਮ ਜੀ, ਫਿਰ
ਇਕੱਠੀ ਹੋ ਕੇ ਜਨਤਾ ਸਾਰੀ, ਦਿੱਲੀ ਜਾਣ ਦੀ ਕਰੋ ਤਿਆਰੀ। ਇਕੱਠੀ ਹੋ ਕੇ ਜਨਤਾ ਸਾਰੀ। ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦੇਵਾਂਗੇ। ਪਹਿਰਾ ਦੇਵਾਂਗੇ ਠੋਕ ਕੇ, ਪਹਿਰਾ ਦੇਵਾਂਗੇ ਠੋਕ ਕੇ। ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਟਰਾਲੀਆਂ ਮਗਰ ਟਰਾਲੀਆਂ ਪਾਈਆਂ ਨੇ, ਅਸੀਂ ਰੇਲ ਗੱਡੀਆਂ ਬਣਾਈਆਂ ਨੇ। ਮੋਦੀ ਦੀ ਗੱਡੀ ਬੰਦ ਕਰਾਈ ਆ, ਅਸੀਂ ਆਪਦੀ ਰੇਲ ਚਲਾਈ ਆ।
ਭੈਣੇ, ਉਹ ਚੂਹੀਆਂ ਨੇ ਜਿਹੜੀਆਂ ਸਾਡੀਆਂ ਭੈਣਾਂ ਘਰੇ ਰਹਿ ਗਈਆਂ। ਅਸੀਂ ਕੋਈ ਨਹੀਂ ਡਰਦੀਆਂ ਹੈਗੀਆਂ, ਐਨ ਡਟ ਕੇ ਜਾਵਾਂਗੇ, ਨਾ ਸਾਨੂੰ ਡਰ ਲੱਗਿਆ ਨਾ ਸਾਨੂੰ ਲੱਗੇ। ਤੁਸੀਂ ਚੂਹੀਆਂ ਹੋਵੋਗੇ ਜਿਹੜੇ ਹੁਣ ਘਰੇ ਰਹਿ ਗਈਆਂ, ਪਾਣੀ ਦੇ ਵਿਛਾੜਾ ਤੋਂ ਡਰਦੀਆਂ। ਅਸੀਂ ਨਹੀਂ ਡਰਦੇ ਹੈਗੇ।
ਮੋਦੀ, ਸਾਡੇ ਵੀਰ ਨੇ ਅਸੀਂ ਗੈਲ ਕਰਾਂਗੇ, ਅਸੀਂ ਮੂਹਰੇ ਹੋਵਾਂਗੇ ਬੀਬੀਆਂ, ਅਸੀਂ ਕੋਈ ਨਹੀਂ ਡਰਦੀਆਂ ਤਾਂ ਹੋਰ ਬੀਬੀਆਂ ਡਰਨ ਵਾਲੀਆਂ ਨੇ। ਅਸੀਂ ਤਾਂ ਮੋਦੀ ਤੇਰੀਆਂ ਰੜਕਾਂ ਕੱਢ ਕੇ ਜਾਵਾਂਗੇ ਪੈਰਾਂ ਤੋਂ ਸਿਰ ਤੱਕਰ, ਅਸੀਂ ਕੋਈ ਨਹੀਂ ਡਰਦੀਆਂ। ਤੇਰੇ ਜੇ ਜੁੰਡੇ ਹੱਥ ਚ ਆ ਗਏ ਕਿਤੇ ਮੋਦੀ, ਤੇਰੀ ਸੜਕ ਤੇ ਖੜੀ ਸੀ ਖੜੀ ਸੀ ਕੁੱਟਾਂਗੇ ਅਸੀਂ। ਸਾਡੇ ਵੀਰਾਂ ਨੂੰ ਜਮੀ ਗੈਲ ਰੱਖਾਂਗੇ, ਹਵਾ ਨਹੀਂ ਲੱਗਣ ਦਿੰਦੇ ਸਾਡੇ ਵੀਰਾਂ ਨੂੰ। ਦੇਖ ਲੈ ਮੋਦੀ, ਹੁਣ ਤੂੰ ਵਿਚਾਰ ਲੈ ਰਾਤ ਰਾਤ 'ਚ ਕੀ ਬਣ ਰਿਹਾ ਇਹ। ਅਸੀਂ ਤੇਰੇ ਤੋੜ ਤੇ ਸੰਗਲ ਸੁੰਗਲ ਜੇ, ਹੋਰ ਲਾ ਦੇ ਜਿਹੜੇ ਲਾਉਣੇ ਨੇ, ਹੋਰ ਲਾ ਦੇ ਜਿਹੜੀਆਂ ਤਾਰਾਂ ਲਾਉਣੀਆਂ ਨੇ। ਅਸੀਂ ਕੋਈ ਨਹੀਂ ਡਰਦੇ ਤੇਰੇ ਘੁਰਕੀਆਂ ਤੋਂ। ਅਸੀਂ ਤੈਨੂੰ ਅਸੀਂ ਡਰਾਵਾਂਗੇ ਤੇਰੇ ਸਾਡੀਆਂ ਘੁਰਕੀਆਂ ਤੋਂ। ਸਾਡੀਆਂ ਟਰਾਲੀਆਂ ਦੇਖ ਕਿੰਨੀਆਂ ਨੇ ਗਿਣਤੀ ਦੇ ਹਿਸਾਬ ਮੋਦੀ, ਓਨੀ ਸੰਗਤ ਤੇਰੀ ਨਹੀਂ ਜਿੰਨੀ ਸਾਡੀ ਹੈ।